ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਨਿਊਟਰੀ, ਤੇ ਇਹਦੇ soyabeen ਵੀ ਇਹਨੂੰ ਬੋਲਦੇ ਆ, ਨਿਊਟਰੀ ਵੀ ਬੋਲਦੇ ਆ। ਤੇ ਇੱਕ ਕੱਪ ਇੱਥੇ ਆਪਾਂ soyabeen ਲੈ ਲਈ ਸੀ ਤੇ ਇਹਨੂੰ ਆਪਾਂ ਗਰਮ ਪਾਣੀ ਦੇ ਵਿੱਚ ਭਿਓਵਾਂਗੇ। ਤੇ ਇੱਥੇ ਆਪਾਂ ਲੈ ਲਿਆ ਸੀ ਡੂੰਘਾ, ਤੇ ਡੂੰਘੇ ਦੇ ਵਿੱਚ ਪਾ ਦੇਵਾਂਗੇ। ਤੇ ਗਰਮ ਪਾਣੀ ਪਾ ਦਈਏ ਤੇ ਜਲਦੀ ਗਲ ਜਾਂਦੀ ਹੈ। ਤੇ 5-6 ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਗਰਮ ਪਾਣੀ ਦੇ ਵਿੱਚ ਭਿੱਜਾ ਰਹਿਣ ਦੇਵਾਂਗੇ ਨਿਊਟਰੀ ਨੂੰ। ਇੰਡਕਸ਼ਨ ਉੱਪਰ ਆਪਾਂ ਪਤੀਲਾ ਰੱਖ ਦਿੱਤਾ ਸੀ ਤੇ ਇਹਦੇ ਪਤੀਲੇ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ ਤੇ ਨਿਊਟਰੀ ਨੂੰ ਬਣਾਵਾਂਗੇ ਆਪਾਂ ਪਤੀਲੇ ਦੇ ਵਿੱਚ। ਤੇਲ ਨੂੰ ਗਰਮ ਕਰ ਦੇਵਾਂਗੇ। ਨਿਊਟਰੀ ਨੂੰ ਆਪਾਂ ਢੱਕ ਕੇ ਰੱਖਿਆ ਸੀ, 5-7 ਮਿੰਟ ਹੋ ਗਏ ਸੀ, ਹੁਣ ਆਪਾਂ ਇਹਨੂੰ ਨਿਚੋੜ ਦੇਵਾਂਗੇ। ਨਿਊਟਰੀ ਦਾ ਪਾਣੀ ਠੰਡਾ ਹੋ ਗਿਆ। ਇਹਨੂੰ ਆਪਾਂ ਇਸ ਤਰ੍ਹਾਂ ਨਿਚੋੜ ਕੇ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਗਾ ਰਹਿਣ ਦੇਵਾਂਗੇ। ਗਰਮ ਹੋ ਗਿਆ ਸੀ ਤੇ ਨਿਊਟਰੀ ਨੂੰ ਆਪਾਂ ਹੁਣ ਤੇਲ ਦੇ ਵਿੱਚ ਤਲ ਲਵਾਂਗੇ। ਇਹਨੂੰ ਆਪਾਂ 3-4 ਮਿੰਟ ਵਾਸਤੇ ਇਹਨੂੰ ਭੁੰਨ ਲਵਾਂਗੇ ਤੇਲ ਦੇ ਵਿੱਚ। ਇੱਥੇ ਮੈਂ ਦੋ ਆਲੂ ਕੱਟ ਲਏ ਸੀ ਤੇ ਆਲੂਆਂ ਨੂੰ ਵੀ ਆਪਾਂ ਨਾਲ ਹੀ ਫਰਾਈ ਕਰ ਲਵਾਂਗੇ। ਤੁਸੀਂ ਆਲੂ ਉਬਾਲ ਕੇ ਵੀ ਪਾ ਸਕਦੇ ਹੋ, ਪਰ ਮੈਂ ਆਲੂ ਕੱਚਿਆਂ ਨੂੰ ਆਪਾਂ ਫਰਾਈ ਕਰ ਲਵਾਂਗੇ। 4-5 ਮਿੰਟ ਹੋ ਗਏ ਸੀ ਮੈਨੂੰ ਆਲੂ ਤੇ ਨਿਊਟਰੀ ਨੂੰ ਫਰਾਈ ਕਰਦਿਆਂ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਦੇਵਾਂਗੇ, ਪਲੇਟ 'ਚ ਰੱਖ ਦੇਵਾਂਗੇ। ਇੱਕ ਕੜਛੀ ਆਪਾਂ ਤੇਲ ਦੀ ਪਾ ਦੇਵਾਂਗੇ। ਤੇਲ ਨੂੰ ਮੈਂ ਪਹਿਲੇ ਹੀ ਗਰਮ ਕਰਕੇ ਰੱਖ ਲਿਆ ਸੀ। ਇੱਥੇ ਪਾ ਦੇਵਾਂਗੇ ਜੀਰਾ, ਇੱਕ ਮੈਂ ਹਰੀ ਇਲਾਚੀ ਪਾਵਾਂਗੀ, ਨਾਲ ਆਪਾਂ ਦਾਲਚੀਨੀ, ਨਾਲ ਤੇਜ ਪੱਤਰ, ਸੁੱਕੇ ਮਸਾਲੇ ਪਾ ਦੇਵਾਂਗੇ। ਇਹ ਮਸਾਲੇ, ਸੁੱਕੇ ਮਸਾਲੇ ਪਾ ਕੇ ਇਹਨਾਂ ਦਾ ਟੇਸਟ ਬਹੁਤ ਵਧੀਆ ਸਬਜ਼ੀ ਵਿੱਚ ਆਉਂਦਾ ਹੈ। ਜੀਰਾ ਭੁੰਨ ਹੋ ਗਿਆ। ਇੱਥੇ ਪਿਆਜ਼, ਆਪਾਂ ਦੋ ਪਿਆਜ਼ ਵੱਡੇ ਗ੍ਰਾਈਂਡ ਕਰ ਲਏ ਸੀ, ਇਹਨਾਂ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦਾਂਗੇ। ਤੇ ਨਾਲ ਹੀ ਇੱਥੇ ਮੈਂ ਅਦਰਕ ਤੇ ਲਸਣ ਨੂੰ ਕੁੱਟ ਲਿਆ ਸੀ, ਇਹਨਾਂ ਨੂੰ ਵੀ ਅਸੀਂ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਮਸਾਲੇ ਨੂੰ।
ਤੇ ਪਿਆਜ਼ਾਂ ਨੂੰ ਆਪਾਂ 3-4 ਮਿੰਟ ਵਾਸਤੇ ਭੁੰਨ ਲਵਾਂਗੇ। ਜਿੰਨੇ ਆਪਾਂ ਤੜਕਾ ਭੁੰਨ ਕੇ ਤਿਆਰ ਕਰਾਂਗੇ ਸਬਜ਼ੀ, ਓਨੀ ਜ਼ਿਆਦਾ ਟੇਸਟ ਬਣਦੀ ਹੈ। ਪਿਆਜ਼ ਭੁੰਨ ਹੋ ਗਏ, ਪਿਆਜ਼ਾਂ ਨੇ ਤੇਲ ਛੱਡ ਦਿੱਤਾ ਤੇ 1 ਚਮਚਾ ਆਪਾਂ ਨਮਕ ਪਾ ਦੇਵਾਂਗੇ, ਅੱਧੇ ਤੋਂ ਵੀ ਘੱਟ ਕਾਲੀ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧੇ ਤੋਂ ਵੀ ਘੱਟ ਹਲਦੀ ਪਾਊਡਰ, 1 ਚਮਚਾ ਪਾ ਦੇਵਾਂਗੇ ਗਰਮ ਮਸਾਲਾ, ਥੋੜੀ ਜਿਹੀ ਕਸਤੂਰੀ ਮੇਥੀ ਪਾ ਦਾਂਗੇ ਮਸਲ ਕੇ ਤੇ ਨਾਲ ਹੀ ਟਮਾਟਰ ਪਾ ਦਾਂਗੇ। ਇਹਦੇ ਵਿੱਚ ਮੈਂ 2-3 ਹਰੀਆਂ ਮਿਰਚਾਂ ਨੂੰ ਵੀ ਗ੍ਰਾਈਂਡ ਕਰ ਲਿਆ ਸੀ। ਟਮਾਟਰ ਪਾ ਕੇ ਮਸਾਲੇ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਤੇ ਇੰਡਕਸ਼ਨ ਦਾ ਫਲੇਮ ਮੈਂ ਲੋ ਰੱਖਿਆ ਸੀ ਤੇ ਹਾਈ ਕਰ ਦੇਵਾਂਗੇ। ਮਸਾਲੇ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਮਸਾਲਾ 4-5 ਮਿੰਟ ਹੋ ਗਏ ਸੀ ਮਸਾਲੇ ਨੂੰ ਪਕਾਉਂਦੇ, ਤੇ ਹੁਣ ਆਪਾਂ ਇਹਦੇ ਵਿੱਚ ਨਿਊਟਰੀ ਨੂੰ ਪਾ ਦੇਵਾਂਗੇ ਜਿਹੜੀ ਫਰਾਈ ਕਰਕੇ ਰੱਖੀ ਸੀ, ਆਲੂ ਵੀ। ਮਿਕਸ ਕਰ ਦੇਵਾਂਗੇ ਮਸਾਲੇ ਦੇ ਨਾਲ। 4-5 ਮਿੰਟ ਹੋ ਗਏ ਸੀ ਆਲੂ ਤੇ ਨਿਊਟਰੀ ਨੂੰ ਮਸਾਲੇ ਦੇ ਨਾਲ ਪਕਾਉਂਦੇ ਆ। ਤੇ ਇੱਥੇ ਮੈਂ ਪਾਣੀ ਗਰਮ ਲਿਆ ਸੀ, ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਮਿਕਸ ਕਰ ਦੇਵਾਂਗੇ। ਪਾਣੀ ਆਪਾਂ ਓਨਾ ਪਾਵਾਂਗੇ ਜਿੰਨਾ ਆਪਾਂ ਨੂੰ ਤਰੀ ਪਸੰਦ ਨਿਊਟਰੀ ਦੀ। ਤੇ ਹੁਣ ਆਪਾਂ ਇਹਨੂੰ ਸਬਜ਼ੀ ਨੂੰ ਢੱਕ ਕੇ ਪਕਾਵਾਂਗੇ। ਸਬਜੀ ਨੂੰ ਚੈੱਕ ਕਰ ਲਵਾਂਗੇ। ਸਬਜੀ ਦਾ ਕਲਰ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਸਬਜੀ ਦਾ ਕਲਰ ਆ ਗਿਆ। ਤੇ ਜਿੰਨਾ ਵੀ ਆਪਾਂ ਪਤਲੀ ਰੱਖਣਾ ਚਾਹਾਂਗੇ ਉਨਾ ਆਪਾਂ ਪਤਲੀ ਇਹਨੂੰ ਰੱਖ ਕੇ, ਨਹੀਂ ਤੇ ਆਪਾਂ ਥੋੜੀ ਜਿਹੀ ਗਾੜੀ ਹੋਰ ਕਰ ਲਵਾਂਗੇ ਸਬਜੀ ਨੂੰ। ਤੇ ਸਬਜੀ ਵੇਖੋ ਕਿੰਨੀ ਵਧੀਆ ਸਬਜੀ ਬਣ ਕੇ ਰੈਡੀ ਹੋ ਗਈ ਹੈ। ਥੋੜੀ ਦੇਰ ਵਾਸਤੇ ਆਪਾਂ ਹੋਰ ਸਬਜੀ ਨੂੰ ਪਕਾ ਲਵਾਂਗੇ। ਸਬਜੀ ਨੂੰ ਚੈੱਕ ਕਰ ਲਵਾਂਗੇ।
ਤੇ ਸਬਜੀ ਬਣ ਕੇ ਰੈਡੀ ਹੈ ਤੇ ਸਬਜੀ ਸੰਘਣੀ ਸਬਜੀ ਹੋ ਗਈ ਆ। ਤੇ ਸਬਜੀ ਦੇ ਵਿੱਚ ਪਾ ਦੇਵਾਂਗੇ ਆਪਾਂ ਥੋੜਾ ਜਿਹਾ ਗਰਮ ਮਸਾਲਾ ਤੇ ਨਾਲ ਹੀ ਪਾ ਦਾਂਗੇ ਆਪਾਂ ਧਨੀਆ। ਮਿਕਸ ਕਰ ਦੇਵਾਂਗੇ ਧਨੀਆ ਪਾ ਕੇ ਤੇ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਤੇ ਆਲੂ ਨਿਊਟਰੀ ਦੀ ਸਬਜ਼ੀ ਬਣ ਕੇ ਬਹੁਤ ਵਧੀਆ ਰੈਡੀ ਹੋ ਗਈ ਆ ਤੇ ਟੇਸਟ ਵੀ ਬਣਦੀ ਆ ਸੁੱਕੇ ਮਸਾਲੇ ਪਾਉਣ ਨਾਲ। ਸਬਜ਼ੀ ਨੂੰ ਆਪਾਂ ਸਰਵ ਕਰ ਲਵਾਂਗੇ। ਜੇ ਤੁਹਾਨੂੰ ਆਲੂ ਨਿਊਟਰੀ ਦੀ ਸਬਜ਼ੀ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ, ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਵੀ, ਕਮੈਂਟਾਂ 'ਚ ਜ਼ਰੂਰ ਤੁਸੀਂ ਦੱਸਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।